ਅੱਜ ਗੁਰਦਾਸਪੁਰ ਵਿਖੇ ਚੇਅਰਮੈਨ ਰਮਨ ਬਹਿਲ ਦੇ ਪ੍ਰਬੰਧਾਂ ਹੇਠ ਹੋਈ ਆਮ ਆਦਮੀ ਪਾਰਟੀ ਦੀ ਰੈਲੀ ਮੌਕੇ ਜਿੱਥੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸੇਖਵਾਂ ਵੀ ਵੱਡੀ ਗਿਣਤੀ 'ਚ ਆਪਣੇ ਸਾਥੀਆਂ ਦੇ ਨਾਲ ਇਸ ਰੈਲੀ 'ਚ ਸ਼ਾਮਲ ਹੋਏ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਜਗਰੂਪ ਸਿੰਘ ਜੀ ਸੇਖਵਾਂ।
ਅੱਜ ਗੁਰਦਾਸਪੁਰ ਦੇ ਵਿੱਚ ਅ, ਵੱਡੀ ਰੈਲੀ ਹੋਣ ਜਾ ਰਹੀ ਹੈ ਔਰ ਸੀਐਮ ਸਾਹਿਬ ਆ ਰਹੇ ਆ ਜੀ, ਕੀ ਕਹਿਣਾ ਚਾਹੋਗੇ?
ਅੱਜ ਹਨੂੰਮਾਨ ਚੌਂਕ ਗੁਰਦਾਸਪੁਰ 'ਚ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ ਔਰ ਸਾਡੇ ਲੋਕ ਸਭਾ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ ਔਰ ਸਾਰੀ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਅੱਜ ਪਹੁੰਚ ਰਹੀ ਆ। ਔਰ ਮਾਨ ਸਾਹਿਬ ਦੇ ਆਉਣ ਤੋਂ ਪਹਿਲਾਂ ਹੀ ਪੰਡਾਲ ਜਿਹੜਾ ਵਾ ਉਹ ਕੱਚਾ ਕੱਚ ਭਰ ਚੁੱਕਿਆ ਵਾ ਔਰ ਪੰਡਾਲ ਜਿਹੜਾ ਵਾ ਉਹ ਬਹੁਤ ਛੋਟਾ ਪੈ ਗਿਆ ਵਾ, ਕਿਉਂਕਿ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਜਿਹੜਾ ਵਾ ਉਹ ਦੇਖਣ ਨੂੰ ਮਿਲ ਰਿਹਾ।
ਸੇਖਵਾਂ ਸਾਹਿਬ, ਕਿੱਦਾਂ ਦਾ ਮਾਹੌਲ ਆ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਤੁਹਾਡੇ ਕੋਲ ਪੂਰੇ ਸੂਬੇ ਦੀ ਜ਼ਿੰਮੇਵਾਰੀ ਆ, ਪਾਰਟੀ ਦੇ ਤੁਸੀਂ ਜਨਰਲ ਸਕੱਤਰ ਹੋ, ਅ, ਕਿੱਦਾਂ ਦਾ ਇਸ ਵੇਲੇ ਮਾਹੌਲ ਚੱਲ ਰਿਹਾ ਸਮੁੱਚੇ ਪੰਜਾਬ ਦੀ ਗੱਲ ਕਰੀਏ?
ਸਮੁੱਚੇ ਪੰਜਾਬ 'ਚ ਇੱਕ ਤਰਫਾ ਮਾਹੌਲ ਹੋ ਗਿਆ। ਮਾਨ ਸਾਹਿਬ ਰੋਜ਼ ਹੀ ਦੋ ਲੋਕ ਸਭਾ ਕੱਢ ਰਹੇ ਨੇ। ਅੱਜ ਵੀ ਸ਼ਾਮ ਨੂੰ ਉਹਨਾਂ ਰੋਡ ਸ਼ੋਅ ਕੱਢਣਾ ਅੰਮ੍ਰਿਤਸਰ, ਕੱਲ੍ਹ ਜਲੰਧਰ ਆ। ਔਰ ਇੰਨਾ ਵਧੀਆ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ ਕਿ ਇੱਕ ਤਰਫਾ ਮੁਕਾਬਲਾ ਜਿਹੜਾ ਵਾ ਸਾਰੇ ਪੰਜਾਬ 'ਚ ਹੋ ਗਿਆ। ਬਾਕੀ ਜਿਹੜੀਆਂ ਪਾਰਟੀਆਂ ਨੇ ਉਹ ਫੁੱਟ ਦਾ ਸ਼ਿਕਾਰ ਹੋ ਗਈਆਂ ਨੇ, ਆਪਸ ਦੇ ਵਿੱਚ ਉਹਨਾਂ ਦੇ ਬਹੁਤ ਫੁੱਟ ਪੈ ਗਈ ਆ, ਪਰ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਝੰਡੇ ਦੇ ਹੇਠਾਂ ਸਾਰੇ ਇਕੱਠੇ ਆ ਔਰ ਦਿਨ ਰਾਤ ਇੱਕ ਕਰਕੇ ਜਿਹੜਾ ਵਾ ਪਾਰਟੀ ਨੂੰ ਬੁਲੰਦੀਆਂ ਤੇ ਪਹੁੰਚਾ ਰਹੇ।
ਸੇਖਵਾਂ ਸਾਹਿਬ, ਜਿਹੜਾ ਚੋਣਾਂ ਤੋਂ ਐਨ ਪਹਿਲਾਂ ਕੇਜਰੀਵਾਲ ਸਾਹਿਬ ਨੂੰ ਜੇਲ੍ਹ ਜਾਣਾ ਪਿਆ, ਕਿਤੇ ਉਹਦਾ ਹੀ ਨਹੀਂ ਇੱਕ ਕ੍ਰੈਡਿਟ ਮਿਲਦਾ ਨਜ਼ਰ ਆ ਰਿਹਾ ਜਿਹੜਾ ਇੰਡੀਆ ਰੋਡ?
ਵੇਖੋ, ਜਿਹੜਾ ਪੰਜਾਬ ਦੇ ਲੋਕ ਨੇ, ਜਿਹੜੇ ਪੰਜਾਬੀ ਕੌਮ ਆ, ਉਹ ਧੱਕੇ ਦੇ ਨਾਲ ਜਿਹਦੇ ਨਾਲ ਵੀ ਧੱਕਾ ਹੁੰਦਾ ਉਹਦੇ ਨਾਲ ਖਲੋ ਜਾਂਦੇ ਆ। ਸੋ ਸਾਡੇ ਪਾਰਟੀ ਦੇ ਜਿਹੜੇ ਰਾਸ਼ਟਰੀ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨਾਲ ਜਿੱਦਾਂ ਧੱਕਾ ਹੋਇਆ ਵਾ, ਉਹਨਾਂ ਦੇ ਹੱਕ ਦੇ ਵਿੱਚ ਇਕੱਲੇ ਪੰਜਾਬ ਦੇ ਨਹੀਂ, ਦਿੱਲੀ ਦੇ ਨਹੀਂ, ਸਾਰੇ ਹਿੰਦੁਸਤਾਨ ਦੇ ਲੋਕ ਜਿਹੜੇ ਆ ਉਹਨਾਂ ਨਾਲ ਹਮਦਰਦੀ ਰੱਖਦੇ ਆ। ਔਰ ਇਹੋ ਕਾਰਨ ਆ ਕਿ ਆਮ ਆਦਮੀ ਪਾਰਟੀ ਦਿਨ ਬ ਦਿਨ ਲੋਕਾਂ ਦੀ ਜਿਹੜੀ ਪਹਿਲੀ ਪਸੰਦ ਬਣਦੀ ਜਾ ਰਹੀ ਹੈ।
ਸੇਖਵਾਂ ਸਾਹਿਬ, ਪੂਰੇ ਗੁਰਦਾਸਪੁਰ ਜ਼ਿਲ੍ਹੇ 'ਚ ਅ, ਰੈਲੀਆਂ ਦੇ ਵਿੱਚ ਕਾਫੀ ਭਾਰੀ ਰਸ਼ ਪੈ ਰਿਹਾ ਵਾ, ਸ਼ੈਰੀ ਕਲਸੀ ਦੀ ਚੋਣ ਵੀ ਵਾਹਵਾ ਭਖੀ ਹੋਈ ਆ, ਕਿੱਦਾਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ?
ਸਾਨੂੰ ਤੇ ਇੱਕ ਤਰਫਾ ਮੁਕਾਬਲਾ ਲੱਗ ਰਿਹਾ, ਕਿਉਂਕਿ ਕਾਂਗਰਸ ਫੁੱਟ ਦਾ ਸ਼ਿਕਾਰ ਹੋਈ ਆ, ਅਜੇ ਤੱਕ ਕੋਈ ਉਮੀਦਵਾਰ ਡਿਕਲੇਅਰ ਨਹੀਂ ਕਰ ਸਕੇ ਤੇ ਜਦੋਂ ਨੂੰ ਉਹਨਾਂ ਦਾ ਉਮੀਦਵਾਰ ਆਉਣਾ ਵਾ, ਅੱਧੀ ਇਲੈਕਸ਼ਨ ਅਸੀਂ ਲੜ ਲਈ ਹੋਣੀ ਆ। ਸੋ ਅਸੀਂ ਪ੍ਰਚਾਰ ਦੇ ਵਿੱਚ ਬਾਕੀਆਂ ਪਾਰਟੀਆਂ ਨਾਲੋਂ ਆਮ ਆਦਮੀ ਪਾਰਟੀ ਜਿਹੜੀ ਆ ਪਹਿਲੇ ਨੰਬਰ ਤੇ ਚੱਲ ਰਹੀ ਆ ਔਰ ਰਿਜ਼ਲਟ ਵੀ ਜਿਹੜਾ ਵਾ ਕੁਝ ਇਦਾਂ ਦਾ ਹੀ ਦੇਖਣ ਨੂੰ ਮਿਲੇਗਾ।